ਲਗਾਤਾਰ ਚੌਥੇ ਦਿਨ encounter ਦੀ ਖਬਰ ਹੈ ਤਾਂ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਤਾਂ ਡੋਡਾ ਦੇ ਜੰਗਲਾਂ ਦੇ ਵਿੱਚ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਘੇਰਾ ਪਾਇਆ ਹੈ ਔਰ ਕਾਸਤੀਗੜ੍ਹ ਜੰਗਲ ਦੇ ਉੱਪਰਲੇ ਹਿੱਸੇ ਦੇ ਵਿੱਚ ਦੱਸਦੇ ਕਿ ਦਹਿਸ਼ਤਗਰਦ ਘੇਰੇ ਨੇ। ਤਾਂ 15 ਜੁਲਾਈ ਨੂੰ ਡੋਡਾ ਦੇ ਵਿੱਚ ਕੈਪਟਨ ਸਮੇਤ 5 ਜਵਾਨ ਜਿਹੜੇ ਨੇ ਉਹ ਸ਼ਹੀਦ ਹੋਏ ਸਨ, ਸ਼ਹਾਦਤ ਹੋਈ ਸੀ 5 ਜਵਾਨਾਂ ਦੀ। ਜਿਸ ਬਾਅਦ ਹੁਣ ਫਿਰ ਤੋਂ ਖਬਰ ਆ ਰਹੀ ਹੈ, ਕਿਉਂਕਿ ਅੱਜ ਲਗਾਤਾਰ ਹੋ ਗਿਆ ਚੌਥਾ ਦਿਨ ਜਦੋਂ encounter ਹੋ ਰਿਹਾ ਹੈ, ਕਿਉਂਕਿ ਲਗਾਤਾਰ ਸੁਰੱਖਿਆ ਬਲਾਂ ਦੇ ਵੱਲੋਂ ਘੇਰਾ ਪਾਇਆ ਗਿਆ ਹੈ ਔਰ ਇਹ ਅੱਤਵਾਦੀ ਬੇਹੱਦ ਹੀ ਚਲਾਕੀ ਦੇ ਨਾਲ ਚਕਮਾ ਦੇ ਕੇ ਸੁਰੱਖਿਆ ਬਲਾਂ ਨੂੰ ਫਰਾਰ ਹੋ ਜਾਂਦੇ ਨੇ ਔਰ ਇਹ ਕਹਿ ਲਈਏ ਕਿ ਜੰਗਲਾਂ ਦੇ ਵਿੱਚ ਲੁਕ ਜਾਂਦੇ ਨੇ। ਫਿਰ ਅੱਗੇ ਤੋਂ ਅੱਗੇ ਜਾਣਕਾਰੀ ਇਹ ਵੀ ਕਿ ਇਹਨਾਂ ਦੇ ਕੋਲ ਗਾਈਡ ਹੁੰਦਾ ਹੈ, ਗਾਈਡ ਦੀ ਮਦਦ ਦੇ ਨਾਲ ਇਹਨਾਂ ਦੇ ਵੱਲੋਂ ਜੰਗਲਾਂ ਨੂੰ ਪਾਰ ਕੀਤਾ ਜਾਂਦਾ ਹੈ ਔਰ ਸੁਰੱਖਿਆ ਦਸਤਿਆਂ ਤੋਂ ਇਹ ਬਚੇ ਰਹਿੰਦੇ ਨੇ। ਤਾਂ ਡੋਡਾ ਦੇ ਜੰਗਲਾਂ ਦੇ ਵਿੱਚ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਘੇਰਾ ਪਾਇਆ ਹੋਇਆ, ਜੋ ਜਾਣਕਾਰੀ ਮਿਲ ਰਹੀ ਹੈ ਕਾਸਤੀਗੜ੍ਹ ਜੰਗਲ ਦਾ ਉੱਪਰਲਾ ਹਿੱਸਾ ਹੈ ਜਿੱਥੇ ਕਿ ਦਹਿਸ਼ਤਗਰਦ ਘਿਰੇ ਹੋਏ ਨੇ। 15 ਜੁਲਾਈ ਨੂੰ ਡੋਡਾ ਦੇ ਵਿੱਚ ਕੈਪਟਨ ਦੇ ਸਮੇਤ 5 ਜਵਾਨਾਂ ਦੀ ਸ਼ਹਾਦਤ ਹੋਈ ਸੀ। ਇੱਕ ਵੱਡਾ ਘਾਟਾ ਜਿਹੜਾ ਹੈ ਉਹ ਨਾ ਪੂਰਾ ਹੋਣ ਵਾਲਾ ਇਹਨਾਂ ਪਰਿਵਾਰਾਂ ਨੂੰ ਪੈਂਦਾ ਹੈ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਜਦੋਂ ਸਾਡੇ ਜਵਾਨ ਇਸ ਤਰੀਕੇ ਦੇ ਨਾਲ ਔਰ ਇਕੱਠੇ ਹੀ 5 ਜਵਾਨ ਸ਼ਹਾਦਤ ਦਾ ਜਾਮ ਪੀ ਲੈਣ, ਕਿਉਂਕਿ ਲਗਾਤਾਰ ਇਹ ਹਾਲਾਤ ਇੱਥੇ ਬਣੇ ਹੋਏ ਨੇ ਜਿੱਥੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਇਹ ਅੱਤਵਾਦੀ, ਉੱਥੇ ਹੀ ਸੁਰੱਖਿਆ ਜਵਾਨਾਂ ਤੇ ਵੀ ਇਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਕਹਿ ਲਈਏ ਕਿ ਤਾਬੜਤੋੜ ਫਾਇਰਿੰਗ ਹੁੰਦੀ ਹੈ, ਇਸੇ ਦੇ ਚੱਲਦੇ encounter ਦੀ ਸਥਿਤੀ ਬਣਦੀ ਹੈ। ਤਾਂ encounter ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਸੁਰੱਖਿਆ ਦਸਤਿਆਂ ਦੀ ਕਿ ਇਹਨਾਂ ਨੂੰ ਅੱਤਵਾਦੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇ ਔਰ ਜਾਂ ਢੇਰ ਕਰ ਦਿੱਤਾ ਜਾਵੇ। ਔਰ ਪਿਛਲੇ ਸਮੇਂ 'ਚ ਦੇਖਿਆ ਵੀ ਹੈ ਅੱਤਵਾਦੀ ਢੇਰ ਵੀ ਹੋਏ ਨੇ, ਇੱਕ ਦਿਨ 3 ਅੱਤਵਾਦੀ ਜਿਹੜੇ ਢੇਰ ਕੀਤੇ ਗਏ ਸਨ ਔਰ ਇਸੇ ਤਰੀਕੇ 1-2 ਅੱਤਵਾਦੀਆਂ ਦੇ ਢੇਰ ਹੋਣ ਦੀ ਖਬਰ ਆਉਂਦੀ ਹੈ। ਪਰ ਦੂਸਰੇ ਪਾਸੇ ਜਦੋਂ ਜਵਾਨਾਂ ਦੀ ਸ਼ਹਾਦਤ ਦੀ ਖਬਰ ਆਉਂਦੀ ਹੈ ਤਾਂ ਆਪਣੇ ਆਪ ਦੇ ਵਿੱਚ ਝੰਜੋੜ ਕੇ ਰੱਖ ਦਿੰਦੀਆਂ ਨੇ ਅਜਿਹੀਆਂ ਖਬਰਾਂ। ਤਾਂ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿਚਾਲੇ ਹੁਣ ਵੀ ਸਥਿਤੀ ਇਹੀ ਬਣੀ ਹੋਈ ਹੈ ਕਿ ਮੁੱਠਭੇੜ ਚੱਲ ਰਹੀ ਹੈ ਔਰ ਇਹ ਡੋਡਾ ਦੇ ਜੰਗਲ ਨੇ ਜਿੱਥੇ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਘੇਰਾ ਪਾਇਆ ਹੋਇਆ ਹੈ। ਤਾਂ 15 ਜੁਲਾਈ ਦਾ ਜ਼ਿਕਰ ਕੀਤਾ ਜਾਵੇ ਤਾਂ ਉਸ ਵੇਲੇ ਵੀ ਕੈਪਟਨ ਦੇ ਸਮੇਤ 5 ਜਵਾਨ ਸ਼ਹੀਦ ਹੋਏ ਸਨ ਔਰ ਇਹਨਾਂ ਦੇ ਵਿੱਚੋਂ ਇੱਕ ਜਵਾਨ ਪੁਲਿਸ ਕਰਮੀ ਸੀ, ਕਿਉਂਕਿ ਲਗਾਤਾਰ ਪੁਲਿਸ ਅਤੇ ਜੋ BSF ਹੈ, ਸੁਰੱਖਿਆ ਦਸਤੇ ਨੇ, ਉਹ ਮਿਲ ਕੇ ਕੰਮ ਕਰਦੇ ਨੇ, ਫੌਜ ਮਿਲ ਕੇ ਕੰਮ ਕਰਦੀ ਹੈ ਔਰ ਇਸ ਦੇ ਵਿਚਾਲੇ ਇਹ ਹਾਲਾਤ, ਇਹ ਨੌਬਤ ਤੱਕ ਬਣ ਜਾਂਦੀ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਾਹੌਲ ਬਣਦਾ ਹੈ ਜਾਂ ਕਹਿ ਲਈਏ ਕਿ ਵੱਡਾ ਨੁਕਸਾਨ ਹੋ ਜਾਂਦਾ ਹੈ। ਪਰ ਕਿਤੇ ਨਾ ਕਿਤੇ ਹਾਲਾਤ ਇਸ ਵੇਲੇ ਕਾਫੀ ਅਸੀਂ ਕਹਿ ਲਈਏ ਪਿਛਲੇ ਦਿਨਾਂ ਤੋਂ ਜਾਂ ਪਿਛਲੇ 1-2 ਮਹੀਨੇ ਤੋਂ ਤਾਂ ਕਾਫੀ ਜ਼ਿਆਦਾ ਸੈਂਸਿਟਿਵ ਬਣੇ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੇ ਸ਼ਰਧਾਲੂਆਂ ਦੀ ਬੱਸ ਹੈ ਉਸ ਤੇ ਹਮਲਾ ਕਰਦੇ ਨੇ ਅੱਤਵਾਦੀ ਔਰ 9 ਜਿਹੜੇ ਬੇਕਸੂਰੇ ਲੋਕ ਨੇ ਜਿਨ੍ਹਾਂ ਤੇ ਨਿਹੱਥਿਆਂ ਤੇ ਜਿਸ ਤਰੀਕੇ ਦੇ ਨਾਲ ਆ ਕੇ ਤਾਬੜਤੋੜ ਫਾਇਰਿੰਗ ਟੈਰਰਿਸਟ ਕਰਦੇ ਨੇ।
काशीगढ़ अपर रीचेज में आतंकी और सुरक्षा बलों के बीच मुठभेड़ शुरू हुई है। बताया जा रहा है ये मुठभेड़ तकरीबन सुबह 2 बजे के करीब शुरू हुई, जब इस एरिया में आतंकी छुपे होने की खबर मिलने के बाद पूरे एरिया को कॉर्डन में लिया गया है। आप देख सकते हैं कि किस तरह से चप्पे चप्पे पर जम्मू कश्मीर के जवान जो है वो लगाए गए, ताकि जो आतंकी घेरे हुए हैं वो यहाँ से बच निकलने में उन्हें कोई भी यहाँ रास्ता ना हो और उन्हें इसी एरिया में जल्द से जल्द ढेर किया जाए, क्योंकि इस ऑपरेशन को बता दें कि चौथा दिन है आज और लगातार इस देसा भाटा के इन जंगलों में इस jammu kashmir police, एसओजी जवान और सुरक्षा बलों के बीच यहाँ सर्च ऑपरेशन चल रहा है, ताकि इस एरिया में जो मिलिटेंट छुपे हुए थे उन्हें आज जल्द से जल्द मार गिराया जाए। इस ऑपरेशन की अगर हम बात करेंगे, अभी तक इस ऑपरेशन में हाल ही में आतंकियों ने जो घात बना के हुए बैठे थे उसमें 4 सेना के जवान शहीद हुए थे, लेकिन आज आतंकी घेर लिए गए हैं कास्तीगढ़ के अपर रिजेस जंगल में। लेकिन हम आपको बता दें ये बिल्कुल ग्राउंड जीरो विजुअल्स हैं और इस एरिया को पूरी तरह से jammu kashmir police ने कार्डन कर लिया है। News18 network के लिए काशी।
ਤਾਂ ਬਿਲਕੁਲ ਖਬਰ ਇਹ ਵੀ ਆ ਰਹੀ ਹੈ ਕਿ 24 ਅੱਤਵਾਦੀ ਲੁਕੇ ਹੋਏ ਨੇ ਡੋਡਾ ਔਰ ਕਠੂਆ ਦੇ ਵਿੱਚ ਮਿਲਾ ਕੇ। ਅੱਗੇ ਵਧਾਂਗੇ, ਡਰੱਗ ਕੇਸ ਦਾ ਜ਼ਿਕਰ ਕਰਦੇ ਹਾਂ ਤਾਂ ਡਰੱਗ ਕੇਸ ਦੇ ਵਿੱਚ ਅੱਜ ਐਸਆਈਟੀ ਦੇ ਅੱਗੇ ਪੇਸ਼ ਹੋ ਸਕਦੇ ਨੇ ਬਿਕਰਮ ਮਜੀਠੀਆ। ਦੱਸਦੇ ਕਿ ਪਟਿਆਲਾ ਦੇ ਵਿੱਚ ਪੇਸ਼ ਹੋਣ ਦੇ ਲਈ ਸੰਮਨ ਕੀਤਾ ਹੋਇਆ ਹੈ। ਤਾਂ ਡਰੱਗ ਕੇਸ ਦੇ ਵਿੱਚ ਜ਼ਮਾਨਤ ਤੇ ਨੇ ਬਿਕਰਮ ਮਜੀਠੀਆ ਔਰ ਦਸੰਬਰ 2021 ਦੇ ਵਿੱਚ ਕਾਂਗਰਸ ਸਰਕਾਰ ਵੇਲੇ ਇਹ ਕੇਸ ਦਰਜ ਹੋਇਆ ਸੀ। ਇਸ ਤੋਂ ਪਹਿਲਾਂ ਜਦੋਂ ਐਸਆਈਟੀ ਨੇ ਮਜੀਠੀਆ ਨੂੰ ਪਿਛਲੇ ਮਹੀਨੇ ਨੋਟਿਸ ਭੇਜਿਆ ਸੀ ਤਾਂ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਸੀ। ਤਾਂ ਮਜੀਠੀਆ ਨੇ ਦਲੀਲ ਦਿੱਤੀ ਸੀ ਕਿ ਉਹਨਾਂ ਨੂੰ ਵਾਰ-ਵਾਰ ਸੰਮਨ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਹਾਈ ਕੋਰਟ ਨੇ ਉਹਨਾਂ ਨੂੰ 8 ਜੁਲਾਈ ਤੱਕ ਐਸਆਈਟੀ ਸਾਹਮਣੇ ਪੇਸ਼ ਹੋਣ ਦੇ ਲਈ ਰਾਹਤ ਦੇ ਦਿੱਤੀ ਸੀ। ਇਸ ਦੇ ਨਾਲ ਹੀ ਪਿਛਲੀ ਸੁਣਵਾਈ ਤੇ ਐਸਆਈਟੀ ਨੇ ਸੰਮਨ ਵਾਪਸ ਲੈ ਲਏ ਸਨ, ਜਾਂ ਕਹਿ ਲਈਏ ਕਿ ਪੋਸਟਪੋਨ ਕਰ ਦਿੱਤਾ ਸੀ। ਪੁੱਛਗਿੱਛ ਦਾ ਇਹ ਸਾਰਾ ਜਿਹੜਾ ਵਕਤ ਸੀ। ਤਾਂ ਪੁਲਿਸ ਨੇ ਮਜੀਠੀਆ ਦੇ ਖਿਲਾਫ ਇਹ ਕੇਸ 3 ਸਾਲ ਪਹਿਲਾਂ 20 ਦਸੰਬਰ 2021 ਨੂੰ ਕਾਂਗਰਸ ਸਰਕਾਰ ਵੇਲੇ ਦਰਜ ਕੀਤਾ। ਉਸ ਤੋਂ ਬਾਅਦ ਜੇਲ੍ਹ ਵੀ ਉਹਨਾਂ ਨੂੰ ਜਾਣਾ ਪਿਆ ਬਿਕਰਮ ਮਜੀਠੀਆ ਨੂੰ। ਤਾਂ 5 ਮਹੀਨੇ ਬਾਅਦ ਜਿਹੜੀ ਹੈ ਉਹ ਜ਼ਮਾਨਤ ਮਿਲ ਗਈ ਸੀ ਮਜੀਠੀਆ ਨੂੰ। 10 ਅਗਸਤ 2022 ਨੂੰ ਜਿਹੜੀ ਹੈ ਉਹ ਜ਼ਮਾਨਤ ਮਿਲ ਗਈ ਸੀ। ਤਾਂ ਹੁਣ ਅੱਜ ਪੇਸ਼ ਹੋਣਗੇ ਬਿਕਰਮ ਮਜੀਠੀਆ ਜਾਂ ਨਹੀਂ, ਦੇਖਣਾ ਪਏਗਾ। ਅੱਗੇ ਵਧਦੇ ਹਾਂ ਤਾਂ ਮੋਦੀ ਕੈਬਨਿਟ ਦੀ ਅੱਜ ਅਹਿਮ ਬੈਠਕ ਹੈ। ਬਜਟ ਸੈਸ਼ਨ ਤੋਂ ਪਹਿਲਾਂ ਕੈਬਨਿਟ ਦੀ ਅਹਿਮ ਬੈਠਕ ਹੈ। ਤਾਂ 22 ਜੁਲਾਈ ਤੋਂ ਸ਼ੁਰੂ ਹੋ ਰਿਹਾ ਹੈ ਬਜਟ ਸੈਸ਼ਨ ਤੇ ਜੁਲਾਈ ਨੂੰ ਦੱਸ ਦਈਏ ਕਿ ਬਜਟ ਪੇਸ਼ ਹੋਣਾ ਹੈ ਔਰ ਪੀਐਮ ਆਵਾਸ ਤੇ ਕੇਂਦਰੀ ਕੈਬਨਿਟ ਦੀ ਬੈਠਕ ਹੋਣ ਜਾ ਰਹੀ ਹੈ। ਸਵੇਰੇ 10:30 ਵਜੇ ਕੈਬਨਿਟ ਮੀਟਿੰਗ ਹੋਏਗੀ ਔਰ ਦੇਖਣਾ ਹੋਏਗਾ ਕਿ ਕੁਝ ਇਸ ਮੀਟਿੰਗ ਦੇ ਵਿੱਚ ਰਹਿੰਦਾ ਹੈ, ਕਿਉਂਕਿ ਸੁਭਾਵਿਕ ਤੌਰ ਤੇ ਸੈਸ਼ਨ ਜੋ ਬਜਟ ਸੈਸ਼ਨ ਹੈ, ਕਹਿ ਲਈਏ ਕਿ ਬਜਟ ਪੇਸ਼ ਹੋਣ ਤੋਂ ਪਹਿਲਾਂ ਇਹ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਮੀਟਿੰਗ ਹੈ ਕਿ ਕੁਝ ਲੋਕਾਂ ਨੂੰ ਇਸ ਵਾਰ ਦੀ ਸਰਕਾਰ ਜਾਂ ਕਹਿ ਲਈਏ ਕਿ ਤੀਸਰੀ ਵਾਰ ਬਣੀ ਮੋਦੀ ਸਰਕਾਰ ਦਾ ਪਹਿਲਾ ਬਜਟ ਜਿਹੜਾ ਹੈ ਉਹ ਦੇਣ ਜਾ ਰਿਹਾ ਹੈ। ਉਧਰ ਅੱਜ ਸ਼ਾਮ ਨੂੰ ਬੀਜੇਪੀ ਹੈੱਡਕੁਆਟਰ ਜਾਣਗੇ ਪੀਐਮ ਨਰਿੰਦਰ ਮੋਦੀ। ਸ਼ਾਮ ਨੂੰ 5:30 ਵਜੇ ਬੀਜੇਪੀ ਹੈੱਡਕੁਆਟਰ ਜਾਣਗੇ ਪੀਐਮ ਮੋਦੀ ਔਰ ਬੀਜੇਪੀ ਹੈੱਡਕੁਆਟਰ ਦੇ ਕਰਮਚਾਰੀਆਂ ਨੂੰ ਮਿਲਣਗੇ। ਤਾਂ ਬੀਜੇਪੀ ਹੈੱਡਕੁਆਟਰ ਦੇ ਕਰਮਚਾਰੀਆਂ ਦੇ ਨਾਲ ਚਾਹ ਤੇ ਚਰਚਾ ਕੀਤੀ ਜਾਏਗੀ ਔਰ ਇਹ ਵੀ ਆਪਣੇ ਆਪ ਦੇ ਵਿੱਚ ਅਹਿਮ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਬਣੀ ਹੈ ਔਰ ਉਸ ਤੋਂ ਬਾਅਦ ਇਹ ਮੀਟਿੰਗਾਂ ਜਿਹੜੀਆਂ ਨੇ ਕਾਫੀ ਅਹਿਮ ਹੋ ਜਾਂਦੀਆਂ ਨੇ ਔਰ ਬੀਜੇਪੀ ਹੈੱਡਕੁਆਟਰ ਦੇ ਵਿੱਚ ਜਾ ਕੇ ਜਿਹੜੇ ਕਰਮਚਾਰੀ ਨੇ ਉੱਥੋਂ ਦੇ, ਉਹਨਾਂ ਦੇ ਨਾਲ ਮੁਲਾਕਾਤ ਰਹੇਗੀ। ਇੱਕ ਆਪਣਾ ਇੱਕ ਵੱਖਰਾ ਅਸੀਂ ਕਹਿ ਸਕਦੇ ਹਾਂ ਸਟਾਈਲ ਕਹਿ ਸਕਦੇ ਹਾਂ ਪੀਐਮ ਨਰਿੰਦਰ ਮੋਦੀ ਦਾ ਹੈ ਔਰ ਵਿਚਰਨਾ ਉਹਨਾਂ ਨੇ ਕਿਵੇਂ ਹੁੰਦਾ ਹੈ, ਇਹ ਸਭ ਅਸੀਂ ਵੇਖਦੇ ਆਏ ਹਾਂ, ਉਸੇ ਦਾ ਇੱਕ ਹਿੱਸਾ।
ਤਾਂ ਅੱਜ ਸੁਪਰੀਮ ਕੋਰਟ ਦੇ ਵਿੱਚ ਨੀਟ ਯੂਜੀ ਦੀਆਂ ਪਟੀਸ਼ਨਾਂ ਤੇ ਅਹਿਮ ਸੁਣਵਾਈ ਹੋਏਗੀ ਔਰ 40 ਤੋਂ ਜ਼ਿਆਦਾ ਪਟੀਸ਼ਨਾਂ ਤੇ ਅੱਜ ਅਹਿਮ ਸੁਣਵਾਈ ਜਿਹੜੀ ਹੈ ਹੋਣ ਜਾ ਰਹੀ ਹੈ ਸੁਪਰੀਮ ਕੋਰਟ ਦੇ ਵਿੱਚ। ਜ਼ਿਆਦਾਤਰ ਪਟੀਸ਼ਨਾਂ ਤੇ ਪ੍ਰੀਖਿਆ ਰੱਦ ਕਰਨ ਦੀ ਮੰਗ ਹੈ ਕਿ ਪ੍ਰੀਖਿਆ ਨੂੰ ਰੱਦ ਕੀਤਾ ਜਾਵੇ। ਹਾਲਾਂਕਿ ਜਦੋਂ ਨੀਟ ਮਾਮਲੇ ਦੇ ਵਿੱਚ ਐਨਟੀਏ ਜਾਂ ਫਿਰ ਕੇਂਦਰ ਸਰਕਾਰ ਦਾ ਜ਼ਿਕਰ ਕੀਤਾ ਜਾਏ, ਜਦੋਂ ਉਹਨਾਂ ਦੇ ਵੱਲੋਂ ਆਪਣਾ ਹਲਫਨਾਮਾ ਦਾਖਲ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਜੇਕਰ ਕੁਝ ਪੇਪਰਾਂ ਦੇ ਵਿੱਚ ਕੁਝ ਥਾਵਾਂ ਤੇ ਗੜਬੜੀਆਂ ਆਈਆਂ ਨੇ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਰੀ ਹੀ ਪ੍ਰੀਖਿਆ ਨੂੰ ਰੱਦ ਕਰ ਦਿੱਤਾ ਜਾਵੇ। ਇਹ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਉਹਨਾਂ ਨੇ ਆਪਣਾ ਪੱਖ ਵੱਖਰਾ ਰੱਖਿਆ ਔਰ ਇਸ ਤੇ ਦੇਖਣਾ ਹੋਏਗਾ ਸੁਪਰੀਮ ਕੋਰਟ ਅੱਜ ਕੀ ਸੁਣਵਾਈ ਕਰਦਾ ਹੈ। ਅੱਗੇ ਵਧਾਂਗੇ, ਕਿਸਾਨਾਂ ਦਾ ਜ਼ਿਕਰ ਕਰਾਂਗੇ ਤਾਂ ਕਿਸਾਨਾਂ ਨੇ ਸ਼ੰਭੂ ਬਾਰਡਰ ਤੋਂ ਅੰਬਾਲਾ ਦੇ ਵੱਲ ਕੂਚ ਕੀਤਾ। ਹਾਲਾਂਕਿ ਕਿਸਾਨ ਅੰਬਾਲਾ ਦਾਣਾ ਮੰਡੀ ਜਾਣਾ ਚਾਹੁੰਦੇ ਸਨ, ਪਰ ਪੁਲਿਸ ਨੇ 5 ਕਿਲੋਮੀਟਰ ਪਹਿਲਾਂ ਹੀ ਰੋਕ ਲਿਆ। ਤਾਂ ਫਿਰ ਪੁਲਿਸ ਦੇ ਨਾਲ ਗੱਲਬਾਤ ਦੌਰਾਨ ਸਹਿਮਤੀ ਬਣੀ ਅਤੇ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਵਾਪਸੀ ਕੀਤੀ।
ਕਰੀਬ 5 ਮਹੀਨਿਆਂ ਦੇ ਬਾਅਦ ਸ਼ੰਭੂ ਬਾਰਡਰ ਤੇ ਮੁੜ ਹਲਚਲ ਹੋਈ, ਜਦੋਂ ਕਿਸਾਨਾਂ ਨੇ ਅੰਬਾਲਾ ਵੱਲ ਚਾਲੇ ਪਾਏ। ਮੰਜ਼ਿਲ ਸੀ ਅੰਬਾਲਾ ਦਾਣਾ ਮੰਡੀ ਪਹੁੰਚਣਾ ਤੇ ਮਕਸਦ ਸੀ ਜੇਲ੍ਹ ਤੋਂ ਰਿਹਾ ਹੋ ਕੇ ਆਏ ਨਵਦੀਪ ਜਲਬੇੜਾ ਦਾ ਸਨਮਾਨ ਕਰਨਾ, ਪਰ ਕਿਸਾਨ ਮੰਜ਼ਿਲ ਤੱਕ ਨਾ ਪਹੁੰਚ ਸਕੇ। ਦਾਣਾ ਮੰਡੀ ਤੋਂ ਕਰੀਬ 5 ਕਿਲੋਮੀਟਰ ਦੂਰ ਹੀ ਹਰਿਆਣਾ ਪੁਲਿਸ ਦੀ ਵੱਡੀ ਤਿਆਰੀ ਨਜ਼ਰ ਆਈ ਤੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕ ਲਿਆ ਗਿਆ ਤੇ ਫਿਰ ਸ਼ੁਰੂ ਹੋਇਆ ਗੱਲਬਾਤ ਦਾ ਸਿਲਸਿਲਾ। ਕਿਸਾਨ ਆਗੂਆਂ ਦਾ ਅੰਬਾਲਾ ਦੇ ਐਸਪੀ ਦੇ ਨਾਲ ਗੱਲਬਾਤ ਦਾ ਦੌਰ ਚੱਲਿਆ ਤੇ ਫਿਰ ਇਸ ਗੱਲ ਤੇ ਵਾਪਸੀ ਦੀ ਸਹਿਮਤੀ ਬਣੀ ਕਿ ਪ੍ਰਦਰਸ਼ਨ ਦੇ ਦੌਰਾਨ ਹਿਰਾਸਤ ਵਿੱਚ ਲਏ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ। ਤਾਂ ਅੰਬਾਲਾ ਦੇ ਐਸਪੀ ਨੇ ਕਿਸਾਨਾਂ ਨੂੰ ਰਿਹਾ ਕਰਨ ਦੀ ਜਾਣਕਾਰੀ ਦਿੱਤੀ ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ 'ਚ ਕਿਸਾਨਾਂ ਦਾ ਕਾਫਲਾ ਸ਼ੰਭੂ ਬਾਰਡਰ ਦੇ ਲਈ ਰਵਾਨਾ ਹੋਇਆ।
ਜੇਕਰ ਮੋਦੀ ਸਰਕਾਰ ਕਿਸਾਨ ਮਜ਼ਦੂਰ ਪੱਖੀ ਆ ਤੇ ਐਸ ਬਜਟ ਇਜਲਾਸ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਵਾਸਤੇ ਬਜਟ ਰਾਖਵਾਂ ਰੱਖੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ ਮਾਫੀ ਵਾਸਤੇ ਬਜਟ ਰੱਖੇ, ਇਹ ਤੋਂ ਦੂਜਾ ਫਸਲੀ ਬੀਮਾ ਯੋਜਨਾ ਵਾਸਤੇ ਬਜਟ ਰੱਖੇ। ਜਿੰਨੀਆਂ ਸਾਡੀਆਂ ਮੰਗਾਂ ਵਾ ਉਹ ਆਸ ਰੱਖਾਂਗੇ ਐਰਕੀ ਕਾਰਪੋਰੇਟ ਨੂੰ ਖੁਸ਼ ਨਹੀਂ ਕਰਨਗੇ, ਐਰਕੀ ਕਿਸਾਨਾਂ ਮਜ਼ਦੂਰਾਂ ਦੀ ਸੁਣਨਗੇ। ਵਿਰੋਧੀ ਧਿਰਾਂ ਐਰਕੀ ਮਾਨਸੂਨ ਸੱਤਰ ਦੇ ਵਿੱਚ ਪ੍ਰਾਈਵੇਟ ਬਿੱਲ ਲੈ ਕੇ ਆਉਣ, ਇਹ ਸਾਡਾ ਆਉਣ ਵਾਲਾ ਕਾਰਜਕ੍ਰਮ ਔਰ 22 ਦੇ ਵਿੱਚ ਵੱਡੇ ਅਗਲੇ ਅੰਦੋਲਨਾਂ ਦਾ ਐਲਾਨ ਉੱਥੇ ਹੋਊਗਾ।
ਅੰਬਾਲਾ ਤੋਂ ਸ਼ੰਭੂ ਬਾਰਡਰ ਤੱਕ ਦੇ ਸਫ਼ਰ ਨੂੰ ਕਿਸਾਨਾਂ ਨੇ ਵਿਕਟਰੀ ਮਾਰਚ ਦਾ ਨਾਮ ਦਿੱਤਾ। ਤਾਂ ਜਿਵੇਂ ਇਹ ਵਿਕਟਰੀ ਮਾਰਚ ਸ਼ੰਭੂ ਬਾਰਡਰ ਪਹੁੰਚਿਆ ਤਾਂ ਇਸ ਦੌਰਾਨ ਵੱਡਾ ਇਕੱਠ ਨਜ਼ਰ ਆਇਆ। ਮੰਚ ਤੋਂ ਤਕਰੀਰਾਂ ਹੋਈਆਂ ਤੇ ਇਸੇ ਦੌਰਾਨ ਕਿਸਾਨ ਆਗੂਆਂ ਨੇ ਜੇਲ੍ਹ ਤੋਂ ਰਿਹਾ ਹੋ ਕੇ ਆਏ ਨਵਦੀਪ ਜਲਬੇੜਾ ਦਾ ਸਨਮਾਨ ਕੀਤਾ।
ਆ ਬਾਬਾ ਜੀ ਪਿਆਰ ਆ, ਮੋਟੀਵੇਸ਼ਨ ਹੈ ਨਾ, ਜਿਹੜੀ ਸਾਨੂੰ ਲੜਨ ਪਿੱਛੇ ਮਜਬੂਰ ਕਰਦੀ ਹੈ, ਅੱਗੇ ਰਹਿਣ ਪਿੱਛੇ, ਆਪਣੀ ਕੌਮ ਪਿੱਛੇ ਖੜਨ ਪਿੱਛੇ ਮਜਬੂਰ ਕਰਦੀ ਆ ਤੇ ਵਧੀਆ ਮੋਟੀਵੇਸ਼ਨ ਮਿਲਦੀ ਆ। ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਬਾਬਾ ਜੀ, ਦੇਣਾ ਨਹੀਂ ਸੰਗਤ ਦਾ ਦੇ ਸਕਦੇ। 2 ਸਾਲ ਲੱਗ ਜਾਂਦੇ ਘੱਟੋ ਘੱਟ ਵੀ ਜੇਲ੍ਹ ਚ ਆਉਣ ਚੋਂ ਵੀ ਜਿੰਨੇ ਕੇਸ ਇਹਨਾਂ ਨੇ ਪਾਏ ਹੋਏ ਸੀਗੇ, ਪਰ 4 ਮਹੀਨੇ ਚੋਂ ਵੀ ਹਾਂ ਚਾ ਸੰਗਤ ਦੀ ਕੋਲ ਨੇ ਵੀ ਸੰਗਤ ਪੂਰੇ ਡਟ ਕੇ ਨਾਲ ਖੜੀ ਆ ਤੇ 4 ਮਹੀਨੇ 'ਚ ਅਸੀਂ ਬਾਹਰ ਵੀ ਆ ਗਏ ਤੇ ਸਾਰਿਆਂ ਦਾ ਧੰਨਵਾਦ ਕਰਦੇ।
ਜ਼ਿਕਰਯੋਗ ਹੈ ਕਿ ਕਿਸਾਨਾਂ ਵੱਲੋਂ ਨਵਦੀਪ ਜਲਬੇੜਾ ਦੀ ਰਿਹਾਈ ਤੋਂ ਪਹਿਲਾਂ ਅੰਬਾਲਾ ਐਸਪੀ ਦਫ਼ਤਰ ਦੇ ਘਿਰਾਓ ਦਾ ਪ੍ਰੋਗਰਾਮ ਸੀ। ਹਾਲਾਂਕਿ ਮੰਗਲਵਾਰ ਰਾਤ ਨੂੰ ਹੀ ਨਵਦੀਪ ਜਲਬੇੜਾ ਦੀ ਰਿਹਾਈ ਹੋ ਗਈ ਸੀ ਤੇ ਇਸ ਦੇ ਬਾਅਦ ਅੰਬਾਲਾ ਦੇ ਵਿੱਚ ਜਲਬੇੜਾ ਦੇ ਸਨਮਾਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਪਰ ਜਦੋਂ ਹਰਿਆਣਾ ਪੁਲਿਸ ਰੁਕਾਵਟ ਬਣੀ ਤਾਂ ਫਿਰ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਵਾਪਸੀ ਕੀਤੀ। ਅੰਬਾਲਾ ਤੋਂ ਨਪਿੰਦਰ ਸਿੰਘ ਬਰਾੜ, News18 Punjab.
ਅੱਗੇ ਵਧਦੇ ਹਾਂ ਤਾਂ ਕੇਂਦਰੀ ਬਜਟ ਇਜਲਾਸ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਵਿਰੋਧੀ ਧਿਰਾਂ ਦੇ ਐਮਐਸਪੀ ਨੂੰ ਮੰਗ ਪੱਤਰ ਸੌਂਪ ਰਿਹਾ ਹੈ। ਤਾਂ ਦੱਸਦੇ ਕਿ ਕਿਸਾਨਾਂ ਦੇ ਵੱਲੋਂ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਅੰਮ੍ਰਿਤਸਰ ਤੋਂ ਕਾਂਗਰਸ ਐਮਪੀ ਗੁਰਜੀਤ ਔਜਲਾ ਨੂੰ ਮੰਗ ਪੱਤਰ ਸੌਂਪਿਆ ਗਿਆ। ਕਿਸਾਨਾਂ ਨੇ ਮੰਗ ਰੱਖੀ ਹੈ ਕਿ ਸਾਡੀਆਂ ਮੰਗਾਂ ਨੂੰ ਸੰਸਦ ਦੇ ਅੰਦਰ ਚੁੱਕਿਆ ਜਾਵੇ। ਵਿਰੋਧੀ ਧਿਰਾਂ ਦੇ ਐਮਪੀਜ਼ ਨੇ ਭਰੋਸਾ ਦਿੱਤਾ ਹੈ ਕਿ ਉਹ ਸੰਸਦ ਦੇ ਅੰਦਰ ਉਹਨਾਂ ਦੀਆਂ ਮੰਗਾਂ ਨੂੰ ਜ਼ਰੂਰ ਚੁੱਕਣਗੇ। ਤਾਂ ਇਹ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਐਮਪੀ ਔਜਲਾ ਤੇ ਐਮਪੀ ਚੱਬੇਵਾਲ ਨੂੰ ਮੰਗ ਪੱਤਰ ਸੌਂਪਿਆ।
ਅੱਜ ਅੰਮ੍ਰਿਤਸਰ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਸਾਡੇ ਕੋਲ ਆਈਆਂ ਨੇ ਔਰ ਉਹਨਾਂ ਨੇ ਆਪਣਾ ਮੰਗ ਪੱਤਰ ਮੈਨੂੰ ਦਿੱਤਾ ਹੈ। ਔਰ ਉਹਨਾਂ ਦੇ ਜਿਹੜਾ ਮੰਗ ਪੱਤਰ ਹੈ, ਇਹਨਾਂ ਨੇ ਪਿਛਲੀ ਜਦੋਂ ਪਾਰਲੀਮੈਂਟ ਸੀ ਦਸੰਬਰ ਦੇ, ਉਸ ਤੋਂ ਪਹਿਲਾਂ ਵੀ ਸਾਨੂੰ ਕੋਲ ਆਏ ਸੀ ਔਰ ਉਹਨਾਂ ਦੀਆਂ ਹੂਬਹੂ ਮੰਗਾਂ ਸਾਰੀਆਂ ਪਾਰਲੀਮੈਂਟ 'ਚ ਅਸੀਂ ਦਰਜ ਕਰਾਈਆਂ ਨੇ, ਜਿਹੜੀਆਂ ਫੇਸਬੁੱਕ ਦੇ ਸੋਸ਼ਲ ਮੀਡੀਆ ਦੇ ਹੈਂਡਲ ਤੇ ਔਰ ਪਾਰਲੀਮੈਂਟ ਦੇ ਜਿਹੜਾ ਸਾਈਟ ਹੈ ਉਹਦੇ ਵਿੱਚ ਵੀ ਦਰਜ ਨੇ, ਸਰਕਾਰ ਦੇ ਕੋਲ ਉਹ ਦਰਜ ਨੇ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅੱਗੇ ਜਿਸ ਤਰੀਕੇ ਦੇ ਨਾਲ ਤਨਦੇਹੀ ਦੇ ਨਾਲ ਅਸੀਂ ਕਿਸਾਨ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ ਖੜੇ ਆ, ਉਸੇ ਤਨਦੇਹੀ ਦੇ ਨਾਲ ਅਸੀਂ ਖੜੇ ਰਵਾਂਗੇ।
ਜਿਹੜਾ ਸਾਡੇ ਕਿਸਾਨ ਮੋਰਚਾ ਉਹ ਅੱਜ ਉਚੇਚੇ ਤੌਰ ਤੇ ਆਏ ਤੇ ਉਹਨਾਂ ਵੱਲੋਂ ਸਭ ਤੋਂ ਪਹਿਲੀ ਮੰਗ ਜੋ ਇਹ ਹੈ ਕਿ ਜਿਹੜੀ ਐਮਐਸਪੀ ਆ ਉਹਨੂੰ C2+50 ਔਰ ਉਹਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ ਤਾਂ ਕਿ ਜਿਹੜਾ ਐਮਐਸਪੀ ਤੇ ਨਹੀਂ ਖਰੀਦਦਾ ਉਹਨੂੰ ਪ੍ਰੋਪਰ ਸਜ਼ਾ ਮਿਲ ਸਕੇ। ਔਰ ਦੂਸਰੀ ਸਭ ਤੋਂ ਵੱਡੀ ਮੰਗ ਹੈ ਕਿ ਕਿਸਾਨ ਅੱਜ ਵੀ ਜਿਹੜਾ ਹੈ, ਪੰਜਾਬ ਦਾ ਕਿਸਾਨ ਖਾਸ ਤੌਰ ਤੇ ਅੱਜ ਕਰਜ਼ੇ ਥੱਲੇ, ਬਹੁਤ ਜ਼ਿਆਦਾ ਵੱਡੇ ਕਰਜ਼ੇ ਥੱਲੇ ਅੱਜ ਕਿਸਾਨ ਹੈ, ਪਰੇਸ਼ਾਨ ਹੈ। ਸੋ ਉਹਨਾਂ ਕਰਜ਼ ਮਾਫੀ ਦੇ ਲਈ ਉਹਨਾਂ ਵੱਲੋਂ ਉਚੇਚੇ ਤੌਰ ਤੇ ਮੰਗ ਰੱਖੀ ਗਈ ਔਰ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਕਿ ਜਿੰਨੀਆਂ ਵੀ ਮੰਗਾਂ ਉਹਨਾਂ ਵੱਲੋਂ ਰੱਖੀਆਂ ਗਈਆਂ ਉਹਨਾਂ ਨੂੰ ਅਸੀਂ ਪਾਰਲੀਮੈਂਟ 'ਚ ਵੀ ਟੇਕ ਅਪ ਕਰਾਂਗੇ ਔਰ ਉਹਨਾਂ ਦੀਆਂ ਮੰਗਾਂ ਨੂੰ ਸਰਕਾਰ ਨੂੰ ਵੀ ਜਿਹੜਾ ਉੱਥੇ ਪਾਰਲੀਮੈਂਟ 'ਚ ਯਾਦ ਕਰਾਵਾਂਗੇ ਕਿ ਉਸ ਐਮਐਸਪੀ ਨੂੰ ਕਾਨੂੰਨੀ ਗਰੰਟੀ ਤੇ ਜਿਹੜੀਆਂ ਸ਼ਹੀਦੀਆਂ, ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੀ ਸ਼ਹਾਦਤ ਲਈ ਵੀ ਜੋ ਵਾਅਦਾ ਕੀਤਾ ਗਿਆ ਕਿ ਜਗ੍ਹਾ ਪ੍ਰੋਵਾਈਡ ਕਰਾਂਗੇ, ਉਹ ਜਗ੍ਹਾ ਵੀ ਪ੍ਰੋਵਾਈਡ ਜਿਹੜੀ ਉਹ ਕੀਤੀ ਜਾਵੇ। ਸੋ ਹਰ ਵਾਅਦਾ ਉਹਨੂੰ ਪੂਰਾ ਕਰਵਾਉਣ ਦੀ ਪੂਰੀ ਪੁਰਜ਼ੋਰ ਕੋਸ਼ਿਸ਼ ਕਰਾਂਗੇ।
ਹੁਣ ਗੱਲ ਪੰਜਾਬ ਸਰਕਾਰ ਦੇ ਵੱਲੋਂ ਪਾਸ ਕੀਤੇ ਉਸ ਬਿੱਲ ਦੀ ਜਿਸ ਨੂੰ ਰਾਸ਼ਟਰਪਤੀ ਤੋਂ ਮਨਜ਼ੂਰੀ ਨਹੀਂ ਮਿਲੀ, ਯਾਨੀ ਰਾਜਪਾਲ ਹੀ ਯੂਨੀਵਰਸਿਟੀ ਚਾਂਸਲਰ ਬਣੇ ਰਹਿਣਗੇ। ਤਾਂ ਇਸ ਦੇ ਬਾਅਦ ਵਿਰੋਧੀਆਂ ਨੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ।
ਰਾਸ਼ਟਰਪਤੀ ਨੇ ਪੰਜਾਬ ਯੂਨੀਵਰਸਿਟੀ ਲਾਅ ਸੋਧ ਬਿੱਲ 2023 ਵਾਪਸ ਭੇਜ ਦਿੱਤਾ ਹੈ, ਜਿਸ ਤੋਂ ਹੁਣ ਸਾਫ਼ ਹੈ ਕਿ ਰਾਜਪਾਲ ਹੀ ਯੂਨੀਵਰਸਿਟੀ ਚਾਂਸਲਰ ਬਣੇ ਰਹਿਣਗੇ, ਕਿਉਂਕਿ ਰਾਜਪਾਲ ਦੀ ਥਾਂ ਸੀਐਮ ਨੂੰ ਚਾਂਸਲਰ ਬਣਾਉਣ ਵਾਲੇ ਬਿੱਲ ਨੂੰ ਮਨਜ਼ੂਰੀ ਨਹੀਂ ਮਿਲੀ। ਦਰਅਸਲ ਬਿੱਲ ਤਹਿਤ ਸੂਬੇ ਦੀਆਂ 12 ਸਟੇਟ ਯੂਨੀਵਰਸਿਟੀਆਂ ਦੇ ਚਾਂਸਲਰ ਦੀ ਸ਼ਕਤੀ ਰਾਜਪਾਲ ਤੋਂ ਮੁੱਖ ਮੰਤਰੀ ਦੇ ਕੋਲ ਤਬਦੀਲ ਹੋਣੀ ਸੀ। ਪੰਜਾਬ ਯੂਨੀਵਰਸਿਟੀ ਲਾਅ ਸੋਧ ਬਿੱਲ 2023 ਵਾਪਸ ਹੁਣ ਉਚੇਰੀ ਸਿੱਖਿਆ ਵਿਭਾਗ ਦੇ ਕੋਲ ਆ ਗਿਆ ਤੇ ਇਸ ਬਿੱਲ ਨੂੰ ਪ੍ਰਵਾਨਗੀ ਮਿਲਣ ਦੇ ਨਾਲ ਰਾਜਪਾਲ ਦੀਆਂ ਤਾਕਤਾਂ ਦੇ ਵਿੱਚ ਕਟੌਤੀ ਹੋਣੀ ਸੀ। ਰਾਸ਼ਟਰਪਤੀ ਵੱਲੋਂ ਮਨਜ਼ੂਰੀ ਨਾ ਮਿਲਣ ਦੇ ਮਗਰੋਂ ਹੁਣ ਰਾਜ ਸੰਚਾਲਿਤ ਯੂਨੀਵਰਸਿਟੀਆਂ ਦੇ ਚਾਂਸਲਰ ਰਾਜਪਾਲ ਹੀ ਬਣੇ ਰਹਿਣਗੇ।
ਦੇਖੋ ਜੀ, ਉਹ ਦੇਸ਼ ਦੇ ਸਭ ਤੋਂ ਵੱਡੇ ਅਹੁਦੇ ਦੇ ਮਾਲਕ ਹੁੰਦੇ ਨੇ ਮਹਾਮਹਿਮ ਰਾਸ਼ਟਰਪਤੀ। ਸੋ ਉਹਨਾਂ ਦੇ ਡਿਸੀਜਨ ਦੇ ਉੱਤੇ ਮੈਂ ਬਤੌਰ ਸਪੀਕਰ ਕੋਈ ਟਿੱਪਣੀ ਨਹੀਂ ਕਰਾਂਗਾ।
ਵਾਪਸ ਆ ਗਿਆ ਤੁਹਾਡੇ ਕੋਲ?
ਜੀ, ਬਿੱਲ ਵਾਪਸ ਆ ਗਿਆ।
ਕੋਈ ਰੀਜ਼ਨ ਦੱਸਿਆ ਉਹਨਾਂ ਨੇ ਕਿ ਕਿਉਂ ਇਸ ਨੂੰ ਰਿਜੈਕਟ ਕੀਤਾ?
ਨਹੀਂ, ਇਹਦੇ ਤੇ ਉਹਨਾਂ ਦੇ ਆਫਿਸ ਨੂੰ ਹੀ ਪਤਾ ਹੈ।
ਤਾਂ ਬਿੱਲ ਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਨਾ ਮਿਲਣ ਦੇ ਬਾਅਦ ਵਿਰੋਧੀਆਂ ਨੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਇਸ ਬਿੱਲ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ।
ਰਾਸ਼ਟਰਪਤੀ ਜੀ ਨੇ ਭਗਵੰਤ ਮਾਨ ਦਾ ਸੁਪਨਾ ਕਿ ਉਹ ਯੂਨੀਵਰਸਿਟੀਆਂ ਦਾ ਵੀ ਚਾਂਸਲਰ ਹੋਵੇ, ਉਹ ਉਮੀਦ ਤੇ ਪਾਣੀ ਫੇਰੇ, ਕਿਉਂਕਿ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਕੰਮ ਇਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈ। ਕਨਸਟੀਟਿਊਸ਼ਨ ਦੇ ਅਨੁਸਾਰ ਦੇਸ਼ ਦੇ ਅੰਦਰ ਯੂਨੀਵਰਸਿਟੀਆਂ ਦਾ ਰਾਜਪਾਲ ਹੀ ਉਹਦਾ ਚਾਂਸਲਰ ਹੋ ਸਕਦਾ ਹੈ। ਮੈਂ ਸਮਝਦਾ ਕਿ ਰਾਸ਼ਟਰਪਤੀ ਨੇ ਜੋ ਕੀਤਾ ਉਹ ਬਿਲਕੁਲ ਠੀਕ ਕੀਤਾ।
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਸਵਾਲ ਹੈ ਕਿ ਕੀ ਪਹਿਲਾਂ ਇਹ ਤੇ ਲੀਗਲ ਰਾਏ ਲਈ ਸੀ ਜਾਂ ਗੈਰ ਕਾਨੂੰਨੀ ਕੰਮ ਕਰਨਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਆਦਤ ਬਣ ਗਈ ਹੈ? ਕਦੇ ਗੈਰ ਕਾਨੂੰਨੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਐਸਜੀਪੀਸੀ ਦੇ ਅੰਦਰ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਔਰ ਬੜੇ ਮੌਕੇ ਆਏ 2.5 ਸਾਲ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਉਣਾ ਚਾਹੀਦਾ ਸੀ, ਜਦੋਂ ਲਾਅ ਐਂਡ ਆਰਡਰ ਦਾ ਮੁੱਦਾ ਸੀ, ਜਦੋਂ ਉਰੇ ਨਾਮਵਰ ਸਿੰਗਰਾਂ ਦੇ, ਖਿਡਾਰੀਆਂ ਦੇ, ਵਪਾਰੀਆਂ ਦੇ ਕਤਲ ਹੋ ਰਹੇ ਸੀ, ਉਦੋਂ ਕਿਉਂ ਨਹੀਂ ਤੁਸੀਂ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ?
ਔਰ ਜਿਹੋ ਜਿਹੀਆਂ ਪਰੰਪਰਾ ਪਾਈਆਂ ਹੁੰਦੀਆਂ ਨੇ, ਉਹਨਾਂ ਤੇ ਚੱਲਦੇ ਰਹਿਣਾ ਚਾਹੀਦਾ। ਬਹੁਤ ਸਾਰੀਆਂ ਚੀਜ਼ਾਂ ਕਾਨੂੰਨ 'ਚ ਵੀ ਨਹੀਂ ਲਿਖੀਆਂ ਹੁੰਦੀਆਂ, ਇਹ ਨਾ ਲਿਖੀਆਂ ਜਾ ਸਕਦੀਆਂ ਨੇ ਸਾਰੀਆਂ। ਤੇ ਮੈਂ ਇਹ ਸਮਝਦਾ ਕਿ ਮੁੱਖ ਮੰਤਰੀ ਜੀ ਨੂੰ ਵੀ ਇਸ ਮਾਮਲੇ 'ਚ ਸੁਹਿਰਦ ਹੋਣਾ ਚਾਹੀਦਾ ਔਰ ਜਿੱਦ ਨਹੀਂ ਕਰਨੀ ਚਾਹੀਦੀ।
ਆਖਿਰ ਇਸ ਬਿੱਲ ਨੂੰ ਲੈ ਕੇ ਗਵਰਨਰ ਦੇ ਕੋਲ ਕਿਹੜੀਆਂ ਸ਼ਕਤੀਆਂ ਨੇ, ਤੁਹਾਨੂੰ ਇਸ ਤੋਂ ਵੀ ਵਿਸਥਾਰ ਦੇ ਨਾਲ।